ਹੱਥ ਖੁੱਲ੍ਹ ਗਏ ਇਹਨਾਂ ਦੇ ਤਾਂ ਫਿਰ ਕਿਸੇ ਨੂੰ ਵੀ ਮਾਰਨਗੇ। ਕੋਈ ਵੀ ਪੰਜਾਬ 'ਚ ਕੋਈ ਧੀ ਭੈਣ ਸੇਫ ਨਹੀਂ ਹੈਗੀ।
ਮੌੜ ਮੰਡੀ ਦੀ ਬੇਟੀ ਚੈਰਿਸ ਗੋਇਲ ਦੇ ਕਤਲ ਦੇ ਇਨਸਾਫ ਲਈ ਬੁਢਲਾਡਾ ਵਿੱਚ ਰਾਮਲੀਲਾ ਗਰਾਊਂਡ ਤੋਂ ਫਵਾਰਾ ਚੌਂਕ ਤੱਕ ਕੈਂਡਲ ਮਾਰਚ ਕੱਢਿਆ ਗਿਆ।
ਜਿਸ ਧੀ ਦਾ ਕਤਲ ਕੀਤਾ ਹੈ, ਪੰਜਾਬ ਦੀ ਧੀ ਦਾ, ਉਹਨਾਂ ਨੂੰ ਚੁਰਾਹੇ ਦੇ ਵਿੱਚ ਖੜ੍ਹਾ ਕੇ ਫਾਂਸੀ ਲਾਇਆ ਜਾਵੇ।
ਸਿਆਸੀ, ਧਾਰਮਿਕ ਸੰਸਥਾਵਾਂ ਅਤੇ ਸ਼ਹਿਰ ਵਾਸੀਆਂ ਨੇ ਇਸ ਮੌਕੇ ਇਨਸਾਫ ਲਈ ਇਕਜੁੱਟ ਹੋਣ ਦਾ ਸੱਦਾ ਦਿੱਤਾ।
ਪੁਲਿਸ ਪ੍ਰਸ਼ਾਸਨ ਮੁਰਦਾਬਾਦ! ਕਾਤਲਾਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ!
ਪੰਜਾਬ ਸਰਕਾਰ ਮੁਰਦਾਬਾਦ!
ਕਿਸੇ ਦੇ ਪਰਿਵਾਰ ਦਾ ਇੱਕ ਜੀਅ ਚਲਿਆ ਜਾਂਦਾ ਹੈ ਤੇ ਪ੍ਰਸ਼ਾਸਨ ਦਾ, ਸਰਕਾਰ ਦਾ ਉਸ ਗੱਲ ਕੰਨੀ ਕੋਈ ਧਿਆਨ ਹੀ ਨਹੀਂ। ਪੰਜਾਬ 'ਚ ਅੱਜ ਕੱਲ੍ਹ ਸਾਨੂੰ ਐਂ ਲੱਗਦਾ ਹੈ ਕਿ ਸਿਰਫ ਤਿੰਨ ਔਰਤਾਂ ਸੁਰੱਖਿਅਤ ਨੇ, ਇੱਕ ਤਾਂ ਮਾਨ ਸਾਹਿਬ ਦੀ ਘਰ ਵਾਲੀ, ਇੱਕ ਮਾਨ ਸਾਹਿਬ ਦੀ ਮਾਣਯੋਗ ਮਾਤਾ ਜੀ, ਇੱਕ ਮਾਨ ਸਾਹਿਬ ਦੀ ਸਤਿਕਾਰਯੋਗ ਭੈਣ ਜੀ। ਤਿੰਨੇ ਹੀ ਔਰਤਾਂ ਸੇਫ ਨੇ, ਬਾਕੀ ਸਾਰੇ ਪੰਜਾਬ ਦਾ ਹਾਲਾਤ ਤੁਹਾਡੇ ਸਾਹਮਣੇ ਹੈ। ਜਿਸ ਤਰ੍ਹਾਂ ਇੰਨੀ ਬੁੱਚੜਤਾਈ ਨਾਲ ਇੱਕ ਬੱਚੀ ਦਾ ਕਤਲ ਹੋਇਆ ਹੈ, ਉਹਦੇ ਮਾਂ-ਬਾਪ ਇਨਸਾਫ ਲੈਣ ਲਈ ਦਰ ਦਰ ਠੋਕਰਾਂ ਖਾਂਦੇ ਨੇ। ਸਾਰੇ ਪੰਜਾਬ 'ਚ ਅੱਜ ਕੈਂਡਲ ਮਾਰਚ ਕੱਢ ਕੇ ਇਸ ਗੱਲ ਦੀ ਗੁਹਾਰ ਦਿੱਤੀ ਗਈ ਹੈ ਤਾਂ ਕਿ ਸਹੀ ਬੰਦੇ ਫੜ ਕੇ, ਸਹੀ ਮੁਜਰਮ ਫੜ ਕੇ ਉਹਨਾਂ 'ਤੇ ਸਖਤ ਤੋਂ ਸਖਤ ਕਾਰਵਾਈ ਕਰੀ ਜਾਵੇ।
ਕਾਤਲਾਂ ਨੂੰ ਫਾਹੇ ਲਾਓ! ਫਾਹੇ ਲਾਓ, ਫਾਹੇ ਲਾਓ! ਕਾਤਲਾਂ ਨੂੰ ਫਾਹੇ ਲਾਓ!
ਉਹ ਦਰਿੰਦੇ ਕਾਤਲਾਂ ਨੇ ਜਿਸ ਧੀ ਦਾ ਕਤਲ ਕੀਤਾ ਹੈ, ਪੰਜਾਬ ਦੀ ਧੀ ਦਾ, ਉਹਨਾਂ ਨੂੰ ਚੁਰਾਹੇ ਦੇ ਵਿੱਚ ਖੜ੍ਹਾ ਕੇ ਫਾਂਸੀ ਲਾਇਆ ਜਾਵੇ ਔਰ ਉਹਨਾਂ ਦਾ ਪਰਿਵਾਰ ਜਿਹੜਾ ਕਹਿੰਦੇ ਨੇ ਵੀ ਉਹਨਾਂ ਦੇ ਮੈਂਬਰ ਨਾਲ ਨੇ, ਉਹਨਾਂ ਨੂੰ ਵੀ ਫਾਹੇ ਲਾਇਆ ਜਾਵੇ ਤਾਂ ਕਿ ਉਹ ਕੋਈ ਵੀ ਅੱਜ ਤੋਂ ਬਾਅਦ ਇਹ ਕੋਈ ਦੁਰਘਟਨਾ ਨਾ ਕਰ ਸਕੇ। ਇਹ ਤਾਂ ਇਹਨਾਂ ਦੇ ਗੁੰਡਿਆਂ ਦੀਆਂ ਮਤਲਬ ਕਿ ਉਹ ਖੁੱਲ੍ਹ ਗਈਆਂ, ਹੱਥ ਖੁੱਲ੍ਹ ਗਏ ਇਹਨਾਂ ਦੇ ਤਾਂ ਫਿਰ ਕਿਸੇ ਨੂੰ ਵੀ ਮਾਰਨਗੇ। ਕੋਈ ਵੀ ਪੰਜਾਬ 'ਚ ਕੋਈ ਧੀ ਭੈਣ ਸੇਫ ਨਹੀਂ ਹੈਗੀ। ਆਪਾਂ ਕੰਜਕਾਂ ਖਵਾਉਂਦੇ ਹਾਂ, ਆਪਾਂ ਕਹਿੰਦੇ ਹਾਂ ਇਹ ਦੁਰਗਾ ਦਾ ਰੂਪ ਹੈ। ਆਪਣੇ ਸਨਾਤਨ ਦੇ ਵਿੱਚ ਇਹ ਮੰਨਿਆ ਜਾਂਦਾ ਵੀ ਇਹ ਦੁਰਗਾ ਦਾ ਰੂਪ ਹੈ। ਸਾਰੀ ਆਪਾਂ ਕੰਜਕਾਂ ਖਵਾਉਂਦੇ ਹਾਂ, ਪਰ ਉਸ ਦਰਿੰਦੇ ਨੇ ਜੋ ਦੁਰਘਟਨਾ ਦਾ ਸ਼ਿਕਾਰ ਇਹ ਧੀ ਬਣਾਈ ਹੈ, ਉਹਨੂੰ ਤੇ ਉਹਦੇ ਪਰਿਵਾਰ ਨੂੰ ਪੂਰੀ ਫੁੱਲ ਸਜ਼ਾ ਮਿਲਣੀ ਚਾਹੀਦੀ ਹੈ। ਸਾਡੀ ਐਸੋਸੀਏਸ਼ਨ ਗਾਰਮੈਂਟਸ ਦੀ ਬੁਢਲਾਡਾ, ਸਾਡਾ ਸਾਰਾ ਬੁਢਲਾਡਾ ਸ਼ਹਿਰ ਇਹਨਾਂ ਦੇ ਪਰਿਵਾਰ ਦੇ ਨਾਲ ਦੁੱਖ ਸਾਂਝਾ ਕਰਦਾ ਔਰ ਅਸੀਂ ਇਹਨਾਂ ਦੇ ਨਾਲ ਹੈ। ਅੱਜ ਅਸੀਂ ਸ਼ਾਂਤਮਈ ਦੇ ਨਾਲ ਕੈਂਡਲ ਮਾਰਚ ਕੱਢਿਆ। ਕੱਲ੍ਹ ਨੂੰ ਸਾਨੂੰ ਕੋਈ ਵੀ ਸੰਘਰਸ਼ ਕਰਨਾ ਪੈ ਜੇ ਤਾਂ ਅਸੀਂ ਦਿਲੋਂ ਨਾਲ ਹੈ। ਜੈ ਸ਼੍ਰੀ ਰਾਮ।